ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਨ ਪਿੰਡ ਖਡਿਆਲ ਦੇ ਗੁਰਦੁਆਰਾ ਸਾਹਿਬ, ਜਿੱਥੇ ਸਾਡੇ ਪਿਆਰ ਵਾਲੇ ਬਾਬਾ ਜਰਨੈਲ ਸਿੰਘ ਜੀ ਨਾਗਰੀ ਤੋਂ ਸੇਵਾ ਨਿਭਾ ਰਹੇ ਹਨ। ਦੇਖੋ ਕਿੰਨਾ ਸੋਹਣਾ ਪ੍ਰਬੰਧ ਕੀਤਾ ਹੋਇਆ। ਅੱਜ ਮਿਤੀ ਇੱਕ ਸਤੰਬਰ ਦੋ ਹਜ਼ਾਰ ਪੱਚੀ, ਦਿਨ ਸੋਮਵਾਰ ਨੂੰ ਅੱਜ ਜੋ ਕਿ ਜਥੇਬੰਦੀ ਦੇ ਸੇਵਾ ਦਾ ਦਿਨ ਹੈ। ਗੁਰੂ ਮਹਾਰਾਜ ਦੇ ਇਸ਼ਨਾਨ ਸਰੂਪਾਂ ਦੇ ਇਸ਼ਨਾਨ ਦੀ ਸੇਵਾ ਹੋ ਰਹੀ ਹੈ ਅੰਦਰ। ਦੇਖੋ ਕਿੰਨਾ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ। ਦੇਖੋ ਜੁੰਟਾਂ ਲਾਉਣ ਦਾ, ਸਪੀਕਰ ਲਾਉਣ ਦਾ ਢੰਗ, ਸਪੀਕਰ ਖਰਾਬ ਨਹੀਂ ਹੁੰਦੇ ਛੇਤੀ। ਇਹ ਨਵੀਆਂ ਜਗ੍ਹਾ ਤੋਂ ਨਵੀਆਂ ਚੀਜ਼ਾਂ ਸਿੱਖਣੀਆਂ ਆਪਾਂ ਇੱਕ ਦੂਜੇ ਤੋਂ ਸਿੱਖਦੇ ਹਾਂ। ਗੁਰੂ ਨੇ ਆਪਾਂ ਨੂੰ ਸਿੱਖ ਬਣਾਇਆ। ਆਹ ਡਿਉਢੀ ਸਾਹਿਬ ਬੜੇ ਪਿਆਰ ਨਾਲ ਬੜੀ ਸੋਹਣੀ ਤਿਆਰ ਕੀਤੀ ਹੋਈ ਹੈ। ਦੇਖੋ ਅੱਗੇ ਇਹ ਨਿਸ਼ਾਨ ਸਾਹਿਬ ਦੀ ਸੇਵਾ, ਥੱਲੇ ਜਰ ਨਹੀਂ ਪੈਂਦੀ, ਕਿਸੇ ਤਰੀਕੇ ਦੀ ਕੋਈ ਇੱਥੇ ਦਿੱਕਤ ਨਹੀਂ ਆਉਂਦੀ। ਨਿਸ਼ਾਨ ਸਾਹਿਬ ਦੇ ਥੱਲੇ ਮੀਂਹ ਕਣੀ 'ਚ ਵੀ ਸੇਵਾਦਾਰ ਸੇਵਾ ਨਿਭਾ ਸਕਦੇ ਨੇ। ਇਹ ਨਾਲ ਹੀ ਲੰਗਰ ਹਾਲ ਸਾਹਿਬ, ਲੰਗਰ ਹਾਲ ਬਣਿਆ ਹੋਇਆ ਹੈ। ਸੋ ਬੜਾ ਸੋਹਣਾ ਪ੍ਰਬੰਧ ਸਿਸਟਮ ਚਲਾਇਆ ਹੋਇਆ ਇੱਥੋਂ ਦਾ। ਸੋ ਵੇਖੋ, ਦਰਸ਼ਨ ਕਰੋ ਡਿਉਢੀ ਦੇ। ਆਓ ਅੰਦਰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਆਪ ਜੀ ਨੂੰ। ਅੰਦਰ ਇਸ਼ਨਾਨ ਦੀ ਸੇਵਾ ਹੋ ਰਹੀ ਹੈ, ਸਤਿਗੁਰੂ ਜੀ ਦੇ ਪਾਵਨ ਸਰੂਪਾਂ ਦੇ ਇਸ਼ਨਾਨ ਦੀ ਸੇਵਾ, ਦੇਗ ਵਾਲਾ ਕਾਊਂਟਰ। ਦੇਖੋ ਬੜਾ ਪਿਆਰ ਦੇ ਨਾਲ ਇਹ ਸੇਵਾ ਨਿਭ ਰਹੀ ਹੈ ਇੱਥੇ ਗੁਰਦੁਆਰਾ ਸਾਹਿਬ ਦੀ ਸੇਵਾ। ਹੈੱਡ ਗ੍ਰੰਥੀ ਦੀ ਸੇਵਾ ਬਾਬਾ ਜਰਨੈਲ ਸਿੰਘ ਜੀ ਨਾਗਰੀ ਵਾਲੇ ਨਿਭਾ ਰਹੇ ਹਨ। ਇਹ ਹਨ ਪਾਵਨ ਦਰਬਾਰ ਸਾਹਿਬ। ਦੇਖੋ ਬੜੀ ਸੋਹਣੀ ਸਜਾਵਟ, ਗੱਦੇ, ਦਰੀਆਂ ਤੇ ਹੋਰ ਵੀ ਕਮੇਟੀ ਵੱਲੋਂ ਵੀ ਤੇ ਗੁਰੂ ਦੇ ਵਜ਼ੀਰ ਵੱਲੋਂ ਵੀ ਪੂਰਾ ਅਦਬ ਸਤਿਕਾਰ ਨਾਲ ਦਰਬਾਰ ਸਾਹਿਬ ਸਜਾਇਆ ਹੋਇਆ ਹੈ। ਸੋ ਸੰਗਤ ਵੀ ਪਹੁੰਚੀ ਹੋਈ ਹੈ ਇਸ਼ਨਾਨ ਦੀ। ਨਹੀਂ ਤੇ ਕੀ ਹੁੰਦਾ, ਕਈ ਵਾਰ ਗੁਰੂ ਦਾ ਵਜ਼ੀਰ ਤੇ ਕਮੇਟੀ ਰਹਿ ਜਾਂਦੀ ਹੈ ਇਕੱਲੀ। ਇੱਥੇ ਵੱਡੇ ਸਤਿਕਾਰ ਵਿੱਚ ਸੰਗਤ ਵੀ ਨਾਲ ਸੇਵਾ 'ਚ ਪਹੁੰਚੀ ਹੋਈ ਹੈ। ਸੋ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਸੋ ਦੇਖੋ ਪਾਵਨ ਸਰੂਪਾਂ ਦੇ ਇਸ਼ਨਾਨ ਦੀ ਸੇਵਾ ਨਿਭਾ ਰਹੇ ਹਨ ਨਾਲ ਜਥੇਬੰਦੀ ਦੇ ਪਿੰਡ ਦੇ ਨਗਰ ਨਿਵਾਸੀ ਸਾਧ ਸੰਗਤ। ਸੋ ਬਾਬਾ ਨੈਬ ਸਿੰਘ ਜੀ, ਬਾਬਾ ਸਤਿਗੁਰ ਸਿੰਘ ਜੀ ਖਨਾਲ ਵਾਲੇ ਤੇ ਬਾਬਾ ਨੂਰ ਸਿੰਘ ਜੀ ਹੋਣੀ, ਭਾਈ ਜਗਤਾਰ ਸਿੰਘ ਜੀ ਗੁੱਜਰਾਂ ਵਾਲੇ। ਸੋ ਇਹ ਸਾਰੇ ਸਿੰਘ ਸੇਵਾ ਨਿਭਾ ਰਹੇ ਹਨ। ਮਹਾਰਾਜ ਦੀ ਕਿਰਪਾ ਦੇ ਨਾਲ ਬੜੀ ਸੋਹਣੀ ਦਰਬਾਰ ਸਾਹਿਬ ਦੀ ਸੇਵਾ ਸੰਭਾਲ ਕੀਤੀ ਜਾ ਰਹੀ ਹੈ। ਭਾਈ ਮਨਦੀਪ ਸਿੰਘ ਜੀ, ਭਾਈ ਸਤਿਗੁਰ ਸਿੰਘ ਜੀ, ਸੋ ਭਾਈ ਜਗਤਾਰ ਸਿੰਘ ਜੀ ਹੋਣੀ ਸਾਰੇ ਇਹ ਸੇਵਾ ਨਿਭਾ ਰਹੇ ਹਨ। ਸੋ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਸਾਡੇ ਜਥੇਬੰਦੀ ਦੇ ਸਰਪ੍ਰਸਤ ਬਾਬਾ ਪ੍ਰਗਟ ਸਿੰਘ ਜੀ ਗੁੱਜਰਾਂ ਵਾਲੇ, ਸੋ ਆਓ ਸੰਗਤ ਦੇ ਨਾਲ ਦੋ ਵਿਚਾਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁੱਗੋ ਜੁੱਗ ਅਟੱਲ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਸੇਵਾ ਸੰਭਾਲ ਸੰਸਥਾ ਦੇ ਜਿੰਨੇ ਵੀ ਗੁਰਮੁਖ ਪਿਆਰੇ ਨੇ, ਸਾਰਿਆਂ ਸਿੰਘਾਂ ਦਾ ਧੰਨਵਾਦ ਹੈ, ਕੋਟਾਨ ਕੋਟ ਵਾਰ ਧੰਨਵਾਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਤਕਰੀਬਨ ਦੋ ਸਾਲ ਤੋਂ ਲੈ ਕੇ ਜਥੇਬੰਦੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਦੇ ਨਾਲ ਸਤਿਗੁਰਾਂ ਦੇ ਇਸ਼ਨਾਨ ਦੀ ਸੇਵਾ ਕਰਦੀ ਆ ਰਹੀ ਹੈ ਨਗਰਾਂ ਦੇ ਵਿੱਚ ਜਾ ਜਾ ਕੇ। ਸੋ ਸਾਰੇ ਗੁਰਮੁਖ ਪਿਆਰੇ ਗੁਰੂ ਕੇ ਵਜ਼ੀਰ ਨਿਸਕਾਮ ਸੇਵਾ ਜਿਹੜੀ ਹੈ ਨਿਭਾ ਰਹੇ ਨੇ, ਸਾਰੇ ਸਿੰਘਾਂ ਦਾ ਧੰਨਵਾਦ ਹੈ। ਅੱਜ ਦੀ ਜੋ ਸੇਵਾ ਉਹ ਪਿੰਡ ਖਡਿਆਲ ਵਿਖੇ ਬਾਬਾ ਜਰਨੈਲ ਸਿੰਘ ਜੀ ਨਾਗਰੀ ਵਾਲੇ, ਉਹਨਾਂ ਦੇ ਅਸਥਾਨ ਦੇ ਉੱਤੇ ਅੱਜ ਸੇਵਾ ਜਿਹੜੀ ਹੈ ਉਹ ਜਥੇਬੰਦੀ ਕਰ ਰਹੀ ਹੈ। ਤੋ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਸੇਵਾ ਜਿਹੜੀ ਸੰਗਤਾਂ ਤੋਂ ਸਾਰਿਆਂ ਤੋਂ ਲੈਂਦੇ ਰਹਿਣ। ਹੋਰ ਵੀ ਗ੍ਰੰਥੀ ਸਿੰਘਾਂ ਨੂੰ ਭਾਈ ਬੇਨਤੀ ਹੈ ਕਿ ਵੱਧ ਤੋਂ ਵੱਧ ਸਿੰਘ ਜਥੇਬੰਦੀ ਦੇ ਨਾਲ ਜੁੜਨ ਦੀ ਕਿਰਪਾਲਤਾ ਕਰੋ, ਕਿਉਂਕਿ ਇਹ ਜਥੇਬੰਦੀ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਚੰਦਾ ਫੰਡ ਇਕੱਠਾ ਨਹੀਂ ਕੀਤਾ ਜਾਂਦਾ। ਕੇਵਲ ਤੇ ਕੇਵਲ ਇੱਕੋ ਮਨੋਰਥ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਸੇਵਾ ਸੰਭਾਲ ਦਾ। ਤੇ ਜਿਹੜੇ ਲੋੜਵੰਦ ਗੁਰੂ ਕੇ ਵਜ਼ੀਰ ਗ੍ਰੰਥੀ ਸਿੰਘ ਹੁੰਦੇ ਨੇ, ਉਹਨਾਂ ਦੀ ਵੀ ਸਮੇਂ-ਸਮੇਂ ਦੇ ਉੱਤੇ ਜਥੇਬੰਦੀ ਦੇ ਸਿੰਘਾਂ ਦੇ ਵੱਲੋਂ ਹੀ ਰਲ ਮਿਲ ਕੇ ਮਦਦ ਕੀਤੀ ਜਾਂਦੀ ਹੈ। ਸੋ ਭਾਈ ਸਾਰੇ ਸਿੰਘਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਿੰਘ ਇਸ ਜਥੇਬੰਦੀ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਤੇ ਨਾਲ ਵੀ ਜੁੜੋ, ਕਿਉਂਕਿ ਆਪਾਂ ਸਾਰੇ ਹੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਆਸਰੇ ਦੇ ਨਾਲ ਆਪਣਾ ਜੀਵਨ ਨਿਰਵਾਹ ਕਰਦੇ ਹਾਂ। ਜਿੱਥੇ ਆਪਾਂ ਆਪਣਾ ਜੀਵਨ ਨਿਰਵਾਹ ਕਰਦੇ ਹਾਂ, ਉੱਥੇ ਨਾਲ ਨਾਲ ਸਾਨੂੰ ਗੁਰਮਤਿ ਦੀ ਸੋਝੀ ਵੀ ਆਉਂਦੀ ਹੈ, ਕਿਉਂਕਿ ਸਾਰੇ ਗੁਰੂ ਕੇ ਵਜ਼ੀਰ ਹੁੰਦੇ ਨੇ, ਸਾਰੀਆਂ ਵਿਚਾਰਾਂ ਹੁੰਦੀਆਂ ਨੇ, ਕਈ ਚੀਜ਼ਾਂ ਨਵੀਆਂ ਸਿੱਖਣ ਨੂੰ ਮਿਲਦੀਆਂ ਨੇ ਮਰਿਆਦਾ ਦੀਆਂ, ਗੁਰਮਤਿ ਦੀਆਂ, ਗੁਰੂ ਸਾਹਿਬ ਦੀ ਸੇਵਾ ਸੰਭਾਲ ਦੀਆਂ। ਸੋ ਸਾਰੇ ਸਿੰਘਾਂ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਕੋਟਾਨ ਕੋਟ ਵਾਰ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਕੁਲਦੀਪ ਸਿੰਘ ਜੀ ਹਨ, ਭਾਈ ਮੱਖਣ ਸਿੰਘ ਜੀ, ਵੀਰ ਜੋਤੀ ਸਿੰਘ ਜੀ ਸਾਡੇ ਜਥੇਬੰਦੀ 'ਚ ਸੇਵਾ ਨਿਭਾ ਰਹੇ ਹਨ। ਬਾਬਾ ਗੁਰਮੇਲ ਸਿੰਘ ਜੀ ਵੀ ਰਾਮਗੜ੍ਹ ਵਾਲੇ ਵੀ ਪਹੁੰਚੇ ਹੋਏ ਹਨ। ਸੋ ਸਾਰੇ ਸਿੰਘ ਹਾਜ਼ਰੀ ਲਵਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।